ਸ਼ਹਿਰ ਤੇਰੇ ਭਾਵੇਂ ਸਾਡਾ ਨਾਂ ਪੁੱਛ ਨਾ ਚੱਲਦਾ ਏ ਟੌਪ ਉੱਤੇ ਤੇਰਾ ਯਾਰ, ਉੱਤੋਂ ਮੋਢੇ ਨਾਲ ਮੋਢਾ ਜੋੜ ਖੜੇ ਯਾਰ।
ਹਾਂਜੀ ਬਾਬੇ, ਉਹ ਮੀਂਹ ਜਿਹਾ ਹਟਿਆ ਤੇ ਗਰੁੱਪ ਹੋ ਗਿਆ ਰੈਡੀ ਸਾਰਾ। ਕਰਦੇ ਆ ਗੱਟੇ ਗੁੱਟੇ ਆਟੇ ਵਾਲੇ ਪਾਉਣੇ ਆ ਸ਼੍ਰੀ ਫਤਹਿਗੜ ਸਾਹਿਬ ਨੂੰ ਚਾਲੇ। ਹਾਂਜੀ, ਗਰੁੱਪ ਕਹਿੰਦੇ ਇੰਡੀਆ ਪਹੁੰਚ ਗਏ ਬਰਾੜ ਵਰਗੀ। ਉਹ ਗਾਹਾਂ ਬੜਬਰ ਖੜਿਆ, ਟਰੈਕਟਰ ਚੱਕਣਾ ਸੀ ਸੋਨਾਲੀਕਾ ਇੱਕ, ਉਹਦੀ ਟਰਬੋ ਹੀ ਲਵਾਉਣੀ ਸੀ ਤੇ ਇੱਥੋਂ ਪਾਉਣੇ ਚੱਲ। ਆਹ ਆਉਂਦੇ ਝੰਡੇ ਚੱਕੀ ਗਰੁੱਪ।
ਆ ਪਾ ਝੰਡਾ ਕੀ ਇੱਧਰ।
ਡੈਕ ਚੈੱਕ ਕਰੋ ਸਟੈਂਡਰਡ ਦਾ। ਚੱਲਦੇ ਆ ਫਿਰ ਹੁਣ ਰਾਹ ਚ ਬਰਾੜ ਵਰਗਿਆਂ ਨੂੰ ਵੀ ਮਿਲਦੇ ਆ, ਸਾਰੇ ਟਰੈਕਟਰ ਇਕੱਠੇ ਹੁੰਦੇ ਨੇ। ਹੋਰ ਸਾਡੇ ਲਈ ਕੀ ਮਾਹੌਲ ਆ?
ਇੱਕ ਨੰਬਰ
ਇੱਕ ਮਾਹੌਲ ਜਮਾ ਜਮਾ ਓਕੇ ਆ।
ਆਈ ਕਿਤੇ ਆ ਦੱਸ।
ਸਿਰ ਹੀ ਆ ਤਾਂ ਬੱਬਾ। ਉਹ ਤਾਂ ਹਾਲੇ ਦੱਸ ਕਿਵੇਂ ਆ ਲਿਆਂਦੇ ਦੱਸ।
ਉਹ ਆ ਸੀ ਸਿਰਾ।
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 ਕਾਲਾ ਵੀ ਬਸ ਹੋਇਆ ਲੈ ਦੋ ਮਿੰਟਾਂ ਤੱਕ।
ਖੈਰ ਜੇ ਮੁੰਡੇ ਘਰ ਘਰ ਜੰਮਣ, ਤੇਲ ਹੀ ਮੁਕਾਤਾ। ਕੀ ਭਾਜੀ ਕੁਝ ਕਹਿਣਾ ਚਾਹੋ ਤੁਸੀਂ ਮੁੰਡਿਆਂ ਬਾਰੇ?
ਡਰਾਈਵਰ ਤਕੜੇ ਆ।
ਉਹ ਹਾਈ ਲੈਵਲ ਨੇ। ਉਹ ਸੇ ਪੰਪ ਹੋ ਗਿਆ ਸਾਰਾ ਗਰੁੱਪ ਇਕੱਠਾ। ਲੋਹਾ ਹੀ ਲੋਹਾ ਕਰਤਾ, ਲੋਹਾ ਹੀ ਲੋਹਾ ਕਰਤਾ ਕਾਮਲੇ ਗਰੁੱਪ ਨੇ ਫੇਰ। ਕਸਤਾ ਹੋਰ ਕਦੋਂ ਕਸੋਗੇ? ਪਹੁੰਚ ਗਏ ਸ੍ਰੀ ਮਸਤੂਆਣਾ ਸਾਹਿਬ। ਆ ਖੜੇ ਆ ਘੋੜੇ ਦੋ।
ਬਾਬੇ ਪੇਟੀਐਮ ਚੱਲਦਾ
ਕਰੋ ਚੈੱਕ।
ਪੂਰੇ ਕੀਤੇ ਗਏ।
ਆ ਪਾਤੇ ਗਰੁੱਪ ਨੇ ਪਾੜ ਪਾੜ ਕੇ ਪੰਜ ਪੰਜ ਪਰੌਂਠੇ, ਚਾਲੇ ਹੋ ਗਏ ਸਿੱਧੇ। ਆ ਖੜਾ ਇੱਕ ਤਾਂ ਸਟੈਂਡਰਡ ਆਪਣੇ ਵਾਲਾ। ਕੈਮਰਾ ਸਾਫ਼ ਕਰ ਲਈ ਮਾੜਾ ਜਿਹਾ, ਹੋ ਜਾਂਦੀ ਆ ਮਿਸਟੇਕ। ਹਾਂਜੀ ਬਾਬੇ, ਉਹ ਪਟਿਆਲੇ ਪਹੁੰਚ ਗਏ ਟਰੈਕਟਰ ਹੋ ਜਾਂਦੇ। ਹਾਂਜੀ ਬਾਬੇ, ਉਹ ਪਟਿਆਲੇ ਆ ਗਏ, ਆ ਜਾਂਦੇ ਟਰੈਕਟਰ। ਬੱਤੀਆਂ ਪੈ ਗਈਆਂ ਪਟਿਆਲੇ ਚ, ਸਾਰੇ ਟਰੈਕਟਰ ਪੂਰੇ। ਪਿੱਛੇ ਵੀ ਆਪਣੇ ਵਾਲੇ।
ਕਰ ਲੋ ਚੈੱਕ ਫਿਰ। ਖੱਪਾ ਫਿਰਦਾ ਅੰਨ ਬਾੜਦਾ।
ਕਾਲੇ। ਟਰੈਕਟਰ ਹੌਲੀ ਰੱਖਿਆ ਕਰੋ ਬਾਈ, ਬਾਹਲਾ
ਹੌਲੀ ਜਮਾ ਬਈ। ਛਕ ਲਿਆ ਲੰਗਰ ਲੰਗਰ ਮੁੰਡਿਆਂ ਨੇ, ਸਾਰਿਆਂ ਨੂੰ ਛਕਾਤਾ। ਖੜਾ ਸਟੈਂਡਰਡ ਸੋਨਾਲੀਕਾ ਸੋਨਾਲੀਕਾ ਇੱਕ ਹੋਰ ਖੜਾ। ਹਾਂਜੀ, ਕਰਕੇ ਸ਼੍ਰੀ ਫਤਹਿਗੜ ਸਾਹਿਬ ਚ ਐਂਟਰ। ਅੱਜ ਤੇਈ ਕਰਕੇ ਤਾਂ ਰਸ ਘੱਟ ਹੀ ਆ ਟਰੈਕਟਰਾਂ ਦਾ, ਕੱਲ ਨੂੰ ਬਹੁਤ ਟਰੈਕਟਰ ਆਉਣਗੇ। ਹੋ ਜਾਂਦੇ ਆ ਸਾਰੇ। ਵਧੀਆ ਟਾਈਮ ਨਾਲ ਪਹੁੰਚ ਗਏ। ਅੱਠ ਕਿੰਨਾ ਕੁ ਟਾਈਮ ਹੋ ਗਿਆ? ਸਾਢੇ ਨੌ ਹੋਇਆ, ਚਾਰ ਸਾਢੇ ਚਾਰ ਤੁਰੇ ਸੀ, ਵਿੱਚ ਲੰਗਰਾਂ 'ਚ ਖੜਦੇ ਆਏ।
ਨੌ ਦਸ ਵੱਜ ਗਏ।
ਵਧੀਆ ਟਾਈਮ ਨਾਲ ਆ ਗਏ, ਪਹੁੰਚ ਗਏ। ਫਤਿਹ ਜਮਾ ਫਤਿਹ।
ਆ ਜੋਤੀ ਸਰੂਪ ਗੁਰਦੁਆਰਾ ਆ ਗਿਆ।
ਤੂੰ ਬਣ ਜਾਂਦੇ। ਆਹ ਟਰੈਕਟਰ ਆਪਣੇ ਲੰਗਰ ਵਾਲੇ ਖੜੇ ਆ ਦੋਨੇ, ਸਮਾਨ ਹੈ ਇਹ 'ਚ, ਉਹ 'ਚ ਆਟਾ ਤੇ ਇਹ 'ਚ ਖੰਡ ਖੁੰਡ ਤੇ ਰਿਫਾਈਨ ਰਫੂਨ। ਓਏ ਸੁੱਖ ਓਏ, ਪਾਣੀ ਪਾਣੀ ਫੜਾਈ ਇਹ ਚੋਂ। Thank you ਜੀ। ਕੀ ਕਹਿੰਦੇ ਕੀਪੇ? ਇੱਕ ਮਿੰਟ, ਮੁੰਡਾ ਆਉਂਦਾ ਉਹ। ਇਹਨੂੰ ਐਨੂੰ ਅੱਡ ਕੇ ਨਾ ਪਰੇ ਕਰਦੇ ਹਾਂ, ਉਹ ਟਰੈਕਟਰ ਉਰੇ ਆਊਗਾ, ਉਹਨੇ
ਰੈਂਪ ਬਣਾ ਦੇ, ਰੈਂਪ ਬਣਾ ਦੇ, ਤਾਂ ਚੜਾ ਦਾਂਗੇ ਤਾਂ ਟਰਾਲੀ ਚ।
ਕਰਦੇ ਹੋ ਪਾਸੇ। ਮਾੜਾ ਜਿਹਾ ਵੀ ਨਹੀਂ ਹੋਣਾ ਭੈਣ ਐ ਮਕਲਾ ਵੀ
ਟਰੈਕਟਰ ਲਈ ਬੈਠੇ ਮਗਰ।
ਮਾੜਾ ਜਿਹਾ ਤਾਂ ਕਰਾ ਦੇ।
ਲੱਗ ਗਿਆ ਕਰਨ ਗਰੁੱਪ ਆਟਾ ਲਾਉਣ ਇੱਧਰੋਂ ਵੀ, ਆਪਣੇ ਵਾਲੀ ਟਰਾਲੀ ਤੇ ਵੀ ਲਾ ਕੇ ਲਿਆਉਣਾ, ਇਹ ਚੋਂ ਵੀ ਲਾਉਣਾ ਸਮਾਨ।
ਨਹੀਂ ਚੱਕ ਲੈਂਦੇ, ਟਰੈਕਟਰ ਹੀ ਚੱਕ ਲੈ।
ਕਰੋ ਚੈੱਕ।
ਫਿਰ ਦੇਖ ਲੈ ਭੈਣ ਚੋ, ਆਟਾ ਦਾ ਸੌ ਗੱਟਾ ਲਾਇਆ ਤੇਰੇ ਭਾਈ ਨੇ।
ਹੈ ਇਹ ਮੁੰਡੇ ਕਹਿੰਦੇ ਸੇਵਾ ਵੀ ਕਰਦੇ ਆ, ਸਾਰਾ ਕੁਝ ਹੀ ਕਰਦੇ।
ਸਾਰਾ ਟਾਇਰ ਸੇਵਾ ਵੀ ਕਰਦੇ ਆ, ਟਾਇਰ ਵੀ ਘੁਮਾਉਂਦੇ ਆ, ਛੱਡਦੇ ਵੀ ਆ, ਸਾਲਾਂ ਵੀ ਚਕਾਉਂਦੇ ਆ, ਡੈਕ ਵੀ ਧਰਾਉਂਦੇ ਆ, ਸੀਲਿੰਗਾਂ ਵੀ ਕਰਾਉਂਦੇ ਆ।
ਹਾਏ।
ਇੰਨਾ ਕੁਝ ਕਰਾਂਗੇ, ਸਾਰਾ ਕੁਝ ਕਰੀਏ।
ਕਰ ਲਓ ਚੈੱਕ। ਖਾਬੜੇ ਹੁਣੀ ਖਾਬੜਾ ਛੱਤੀ ਤੀਹ।
ਸੇਵਾ ਪਹਿਲੇ ਨੰਬਰ ਤੇ, ਕਿਉਂਕਿ ਬਾਬੇ ਨਾਲ ਹੀ ਆ ਸਾਰਾ ਕੁਝ।
ਹਾਂ, ਗੱਲ ਸਹੀ ਆ। ਹਾਂ, ਤਾਂ ਹੀ ਫੇਰ ਘੁੰਮਦੇ ਆ ਟਾਇਰ, ਫੇਰ ਘੁੰਮਦੇ ਆ ਟਾਇਰ।
ਫੇਰ ਹੀ ਟਾਇਰ ਘੁੰਮਦੇ ਆ।
ਹਾਏ।
ਅੱਗੇ ਅੱਗੇ ਹੈਰਾਨ ਹੀ ਕਰਾਂਗੇ।
ਹਾਏ।
ਚਲਾਉਣਾ ਭਾਈ ਕੀ ਆ ਕੀ ਆ ਕੀ ਆ ਕੀ ਆ।
ਅੱਜ ਵੀ ਨਹੀਂ ਬੈਨੇ ਟਾਂਗੂ ਫੜਾਉਂਦੇ ਆ।
ਕੀ ਆ ਕੀ ਆ ਕੀ ਆ ਕੀ ਆ ਕੀ ਆ ਕੀ ਆ। ਹਰਮਨ ਉਰੇ ਆਈ ਬੱਲੀ ਦਾ ਸਾਰੇ।
ਹਰਮਨ ਉਰੇ ਆ ਜਾ।
ਕੀ ਹੋ ਗਿਆ?
ਗੱਲ ਕੀ ਆ? ਹਾਂਜੀ ਬਾਬੇ, ਲੰਗਰ ਚੋਂ ਸਮਾਨ ਸਮੂਨ ਲਾਤਾ। ਓਏ ਚੱਲੀਏ। ਓਏ ਜੱਗੀ ਨੂੰ ਕਹਿ ਮੂਰੇ ਲਾ ਟਰੈਕਟਰ। ਯੂਨੀਵਰਸਿਟੀ ਚ ਆ ਗਏ।
ਆ ਪਚਵੰਜਾ ਵੀ ਆਹ ਪਏ ਮੁੰਡੇ ਲੈ, ਕਰ ਲਓ ਚੈੱਕ। ਕੈਮਰਾ ਸਾਫ਼ ਕਰ ਲਈ ਮਾੜਾ।
ਰਾਜੋ ਛੇਤੀ ਯਾਰ, ਉੱਠ ਖੜੋ, ਮਿੰਟਾਂ ਕਢਾਈ ਜਾਂਦੇ ਹੋ।
ਉੱਠ ਖੜੋ। ਲਓ ਜੀ, ਆਪਾਂ ਜੋਤੀ ਸਰੂਪ ਗੁਰੂ ਘਰ ਸੀਗੇ, ਇਸ਼ਨਾਨ ਮੁੰਡਿਆਂ ਨੇ ਸਾਰਿਆਂ ਨੇ ਕਰ ਲਿਆ ਤੇ ਮੋਟੇ ਹੁਣੀ ਦਸਤਾਰਾਂ ਸਜਾਈ ਜਾਂਦੇ ਹੈਗੇ। ਤੇ ਬਾਕੀ ਹੁਣ ਆਪਾਂ ਜੋਤੀ ਸਰੂਪ ਗੁਰੂ ਘਰ ਮੱਥਾ ਟੇਕ ਦਾਂਗੇ ਤੇ ਉਦੋਂ ਬਾਅਦ ਟਰਾਲੀਆਂ 'ਚ ਕੱਪੜੇ ਰੱਖ ਕੇ ਤੇ ਉਦੋਂ ਬਾਅਦ ਅੱਗੇ ਜਾਵਾਂਗੇ ਠੰਡੇ ਬੁਰਜ ਮੱਥਾ ਟੇਕਣ ਉਧਰ ਹਨਾ। ਸੰਗਤ ਡੇਢ ਸੌ ਪਲੱਸ।
ਹਾਂਜੀ ਬਾਬੇ, ਮੀਂਹ ਮੂੰਹ ਪੈ ਗਿਆ, ਬੁਰਾ ਹਾਲ ਹੀ ਆ। ਸਤਾਈ ਤਰੀਕ ਦਾ ਦਿਨ ਆ,
ਥੱਲੇ ਚੱਕਰ ਦਿਖਾ ਦੇ।
ਚਿਕੜੀ ਆ। ਯੂਨੀਵਰਸਿਟੀ ਦਿਖਾਉਣਾ ਤੁਹਾਨੂੰ ਜਾ ਕੇ ਹਾਲ ਵੀ ਕੀ ਆ।
ਨਸ਼ਾ ਛੱਡਣ ਦੀ ਦਵਾਈ ਦਿੱਤੀ ਜਾਂਦੀ ਹੈ ਭਾਈ। ਗੱਡੀ ਦੇ ਕੋਲ ਆ ਜਾਓ, ਪੰਜ ਦਸ ਮਿੰਟਾਂ ਵਾਸਤੇ।
ਆਪਾਂ ਕਰੋ ਚੈੱਕ ਟ੍ਰੈਫਿਕ, ਲੋਕ ਜਾਣ ਲੱਗ ਗਏ ਸਾਰੇ ਤੇ ਉਧਰੋਂ ਮੀਂਹ ਪਈ ਜਾਂਦਾ। ਗਰੁੱਪ ਨੇ ਰਾਇ ਕੈਂਸਲ ਕਰਤੀ ਅੱਜ ਮੀਂਹ ਕਰਕੇ, ਕਹਿੰਦੇ ਕੱਲ ਨੂੰ ਚੱਲਾਂਗੇ। ਚੱਲ ਗਰੁੱਪ ਨੇ ਕੱਢ ਲਈ ਟਰਾਲੀ, ਉਹ ਖੜਾ ਸਟੈਂਡਰਡ ਸਕਾਟ, ਦੋਨੇ ਆ ਖੜੇ ਆ। ਕੀ ਕਰ ਕਰ ਇਹ ਡਰਾਉਂਦੀ ਰਹਿੰਦੇ ਆ।
ਤਰ ਤਰ।
ਆ ਆਉਂਦੇ ਆ ਘੰਟੇ ਚਾਹ ਦੇ ਦੇ ਪੁੱਤ ਫੜ ਕੇ। ਸਕਾਟ ਸਟਾਰਟ ਨਹੀਂ ਹੋਇਆ ਆਪਣੇ ਵਾਲਾ, ਸੰਗਲ ਪਾ ਕੇ ਸਟਾਰਟ ਕਰਦੇ ਆ। ਟਿੰਡ ਸੇ ਆ ਫੜੀ ਫੋਨ।
ਛਲਾਰੂ ਬਣਦਾ ਹਰਮਨ। ਉਹਨਾਂ ਦੀ ਟਰਾਲੀ ਵਾਲੇ ਦੋ ਬੰਦੇ ਆ ਗਏ ਦੇ। ਬਸ ਆ ਟਾਈਟ ਕਰ ਲਾ ਸੰਗਲਾ, ਸੰਗਲ ਟਾਈਟ ਕਰ ਲਾ, ਹੌਲੀ ਖਿੱਚ ਲਾ ਫੁੱਲ ਰੇਸ ਕਰਕੇ। ਬਸ
ਓ ਬਸ ਹੋ ਗਿਆ, ਇੰਨਾ ਟਾਈਮ ਨਹੀਂ।
ਅੱਜ ਗਿੱਪੇ ਮੂਰੇ ਦੇਖਾ,
ਪਾਤਰੇ ਦਾ ਕੰਮ।
ਗਿੱਪੇ ਫੋਸ ਨਾ ਮੱਧ ਲਈ।
ਗੁਰੂ ਘਰ ਦੇ ਥਾਂ ਤੇ ਆ ਕੇ ਬਈ ਗਾਲਾਂ ਕੱਢ।
ਲੰਨ ਸਕਾਟਾਂ ਦੀ ਕਰ ਲੈ ਯਾਰ ਟਰੈਕਟਰ ਸਟਾਰਟ। ਹਾਂਜੀ ਬਾਬੇ, ਪਾਉਣੇ ਆ ਚਾਲੇ, ਫਿਰ ਤੁਹਾਨੂੰ ਕਿੱਥੇ ਰਾਹ 'ਚ ਰੁਕੇ ਰਹਿ ਕੇ ਉੱਥੇ ਦਿਖਾਉਣੇ ਆ।
ਉਹ ਲੰਘ ਗਿਆ ਜੀ ਗਾਹਾਂ।
ਪਤਾ ਨੀ ਗਰੁੱਪ ਕਿੱਧਰ ਲਈ ਜੇ ਫਿਰਦਾ ਸਾਰੇ ਟਰੈਕਟਰ, ਭੈਣ ਚੋ ਟਰੈਕਟਰ ਖਾਨਾ ਉਹ ਲੰਘੇ ਮੂਹਰੇ। ਪਿੱਛੇ ਵੀ ਆਪਣੇ ਲਈ ਆਉਂਦੇ ਆ, ਉਹ ਆਉਂਦੇ ਆ ਸਾਰੇ ਆਪਣੇ ਵਾਲੇ। ਹਾਂਜੀ ਬਾਬੇ, ਉਹ ਪਿੰਡ ਪਹੁੰਚਣ ਵਾਲੇ ਆ ਜਾਵਾਂ, ਬਾਕੀ ਤੁਹਾਨੂੰ ਤੜਕੇ ਦਿਖਾਵਾਂਗੇ। ਫੋਨ ਤਾਂ ਹੁਣ ਬੰਦ ਹੋਣ ਵਾਲਾ, ਤੜਕੇ ਟਰਾਲੀ ਟਰੂਲੀ ਸਹੀ ਕਰਨੀ ਆ। ਮੁੰਡੇ ਬੈਠੇ ਆ ਇੱਧਰ ਪੰਨੇ ਹਵਾ ਦੇ। ਸੋਏ ਵਾਲੇ ਪੁਲ ਤੇ ਆ ਗਏ, ਆਪਣੇ ਖੇਤ ਵਾਲੇ ਪੁਲ ਤੇ। ਹਨੇਰਾ ਹੀ ਹੋ ਗਿਆ ਹੂੰ ਤਾਂ, ਪਰ ਜਾਮ ਵਾਲਾ ਸੀ, ਬਹੁਤ ਔਖੇ ਹੋਏ ਪਰ ਨਿਕਲੇ ਫੇਰ ਵੀ। ਛੇ ਕੁ ਦਾ ਟਾਈਮ ਹੋਊ, ਛੇ ਕੁ ਵਜੇ ਪਹੁੰਚ ਗਏ, ਸਾਢੇ ਕੁ ਛੇ। ਹਾਂਜੀ ਬਾਬੇ, ਉਹ ਮੁੰਡੇ ਤੜਕੇ ਆ ਕੇ ਪਹੁੰਚ ਗਏ ਸੀ ਰਾਤ। ਖੋਲਤੀਆਂ ਇੱਧਰੋਂ ਆ ਪਏ ਗੱਦੇ ਗੁੱਦੇ ਸਿੱਟੇ।
ਵਿੱਚੋਂ ਗੱਦੇ ਗੁੱਦੇ ਕੱਢਤੇ ਸਾਰੇ। ਆਹ ਪਿਆ ਗੱਡੀਆਂ ਦੇ ਚਿੱਟੇ ਟਰੈਕਟਰ ਦੀ ਹਾਲਤ ਚ ਇੱਕ ਇੱਕ ਸੱਚ ਇੱਧਰੋਂ ਕਾਂਡ ਹੋ ਗਿਆ। ਉਹਨੂੰ ਮਣੀ ਨੂੰ ਆਖਿਆ ਸੀ ਵੀ ਲੇੜਾ ਸਮਾਰ ਕੇ ਭਰਦੀ, ਕਹਿੰਦਾ ਹਿਲਦੀਆਂ ਹੀ ਨਹੀਂ। ਆ ਪੱਟਤੀਆਂ ਗਰੁੱਪ ਨੇ, ਆ ਪੱਟਤੀਆਂ ਲੇੜਾ ਤਾਂ ਐਂ ਪੱਟ ਦਿੰਦੇ ਆ। ਇਹ ਚੱਲ ਕੋਈ ਨਾ, ਇਹਦਾ ਹੋ ਜਾਊਗਾ ਹੱਲ, ਇਹਦਾ ਹੋ ਜਾਊਗਾ ਇਹ ਯਾਰ ਨਾ। ਹਾਂ, ਉਹਨੂੰ ਆਖਿਆ ਸੀ ਵੀ ਲੇੜਾ ਸਵਾਰ ਕੇ ਭਰਦੀ, ਸਟੀਲ ਬੈਲਟ ਵਾਲੀਆਂ ਲੇੜਾਂ ਹੀ ਨੇ। ਕਰਦਾ ਹੁਣ ਸਾਰਾ ਘੇਰਾ ਹੁਣ ਧੋ ਕੇ ਆਈ ਅੰਦਰ ਲਾਵੇਂ, ਕਿਤੇ ਕੱਢਿਆ ਕੁੱਢਿਆ ਉਦੋਂ ਕਰਾ ਦਾਂਗੇ, ਕੁਛ ਨਹੀਂ।
ਬੰਦਾ ਡੱਕ ਲੈਨੇ ਆ, ਘਰੋਂ ਚੱਕ ਲੈਨੇ ਆ, ਬਿੱਲੋ ਅੱਖ ਲਾਲ ਰੱਖੀ ਪਾੜੇ ਅੱਖ ਲੈਨੇ ਆ, ਨੀ ਫਿਰ ਸ਼ੱਕ ਪੈਂਦੇ। ਜੇ ਕੋ ਕਰਦਾ ਗਦਾਰੀ ਸਾਡੇ ਨਾਲ ਪੁੱਤ ਵੈਰ, ਨਾਲੇ ਯਾਰੀ ਦੋਵੇਂ ਮਾੜੀ।